ਇਸ ਵਕਤ ਦੀ ਵੱਡੀ ਖਬਰ ਹੈ ਕਿ ਤਿੰਨ BDPO ਨੂੰ ਸਸਪੈਂਡ ਕੀਤਾ ਗਿਆ, ਤਾਂ ਵੱਡਾ ਘੁਟਾਲਾ ਕੀਤਾ ਗਿਆ ਜਿਸ ਦੇ ਕਾਰਨ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ 120.87 ਕਰੋੜ ਦਾ ਇਹ ਘੁਟਾਲਾ ਕੀਤਾ ਗਿਆ। ਪੰਚਾਇਤੀ ਵਿਭਾਗ ਦੇ 6 ਸਕੱਤਰ ਵੀ ਇਸ ਦੇ ਵਿੱਚ ਸ਼ਾਮਲ ਨੇ। ਜਦੋਂ ਪੰਚਾਇਤੀ ਜ਼ਮੀਨ ਵੇਚੀ ਸੀ ਤਾਂ ਉਸ ਤੋਂ ਇਹ ਰਕਮ ਮਿਲੀ ਸੀ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਤਿੰਨ ਜਿਹੜੇ ਕਿ BDPO ਨੂੰ ਸਸਪੈਂਡ ਕੀਤਾ ਗਿਆ। ਤਾਂ ਉਹ ਹੁਣ ਤੱਕ ਦੀ ਵੱਡੀ ਖਬਰ ਹੈ। ਇਹ ਵੱਡੀ ਖਬਰ ਲੁਧਿਆਣਾ ਜ਼ਿਲ੍ਹੇ ਦੇ ਨਾਲ ਜੁੜੀ ਹੈ, ਜਿੱਥੇ ਕਿ ਤਿੰਨ BDPO ਨੂੰ ਸਸਪੈਂਡ ਕੀਤਾ ਗਿਆ, ਤਾਂ ਇਸ ਘੋਟਾਲੇ ਦੇ ਵਿੱਚ 6 ਸਕੱਤਰ ਵੀ ਮੌਜੂਦ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਪਿੰਡ ਨਾਲ ਜੁੜੇ ਪੰਚਾਇਤ ਘੁਟਾਲੇ ਨੇ ਪੂਰੇ ਇਲਾਕੇ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਇੱਥੇ ਪੰਚਾਇਤ ਦੀ ਜ਼ਮੀਨ ਦਾ ਜੋ ਲਾਭ ਮਿਲਿਆ ਸੀ ਤਾਂ ਉਸ ਤੋਂ ਰਾਸ਼ੀ ਜਿਹੜੀ ਹੈ 120.87 ਕਰੋੜ ਰੁਪਏ ਦੀ ਰਕਮ ਮਿਲੀ ਸੀ, ਜਿਸ ਦੀ FD ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਤੋੜਨ ਦੇ ਮਾਮਲੇ ਦੇ ਵਿੱਚ ਤਿੰਨ BDPO ਨੂੰ ਜਿਹੜਾ ਕਿ ਸਸਪੈਂਡ ਕਰ ਦਿੱਤਾ ਗਿਆ। ਲੁਧਿਆਣੇ ਜ਼ਿਲ੍ਹੇ ਦੇ ਕੂਮ ਕਲਾਂ ਤਹਿਸੀਲ ਦੇ ਇੱਕ ਪਿੰਡ ਦੇ ਨਾਲ ਇਹ ਜੁੜਿਆ ਮਾਮਲਾ ਹੈ। ਪੰਚਾਇਤ ਘੁਟਾਲੇ ਨੇ ਪੂਰੇ ਇਲਾਕੇ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਤਾਂ ਇੱਥੇ ਪੰਚਾਇਤ ਦੀ ਜ਼ਮੀਨ ਦੇ ਲਾਭ 'ਚ ਮਿਲੀ ਜੋ 120.87 ਕਰੋੜ ਰੁਪਏ ਦੀ ਰਕਮ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਆਈ ਹੈ ਕਿ FD ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਤੋੜਨ ਦਾ ਮਾਮਲਾ ਹੈ। ਤਿੰਨ BDPO ਨੂੰ ਇਸ ਮਾਮਲੇ ਦੇ ਵਿੱਚ ਸਸਪੈਂਡ ਕਰ ਦਿੱਤਾ ਗਿਆ। ਤਾਂ ਇਹ ਕਾਰਵਾਈ ਜਿਹੜੀ ਹੈ ਉਹ ਸੋਮਵਾਰ ਨੂੰ ਕੀਤੀ ਗਈ ਸੀ। ਤਾਂ ਕੇਸ ਵਿੱਚ ਪੰਚਾਇਤ ਵਿਭਾਗ ਦੇ 6 ਸਕੱਤਰ ਦੇ ਸ਼ਾਮਲ ਹੋਣ ਦੀ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਇਸੇ ਮਾਮਲੇ ਦੇ ਵਿੱਚ ਉਹਨਾਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਤਲਬ ਕੀਤਾ ਗਿਆ। ਤਾਂ ਇਹਨਾਂ ਅਧਿਕਾਰੀਆਂ ਵੱਲੋਂ ਮੰਗੇ ਗਏ ਦਸਤਾਵੇਜ਼ ਪੇਸ਼ ਨਾ ਕਰਨ ਕਰਕੇ ਇਹ ਸਖਤ ਕਾਰਵਾਈ ਕੀਤੀ ਗਈ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਹੈ ਕਿ ਤਿੰਨ BDPO ਨੂੰ ਸਸਪੈਂਡ ਕੀਤਾ ਗਿਆ। ਮਾਮਲਾ ਪਿੰਡ ਦੇ ਨਾਲ ਜੁੜੇ ਪੰਚਾਇਤ ਘੁਟਾਲੇ ਦਾ ਹੈ। 120.87 ਕਰੋੜ ਰੁਪਏ ਦਾ ਘੁਟਾਲਾ ਇਹਨਾਂ ਵੱਲੋਂ ਕੀਤਾ ਗਿਆ ਸੀ। ਪਿੰਡ ਦੀ ਪੰਚਾਇਤ ਜਦੋਂ ਜ਼ਮੀਨ ਵੇਚੀ ਸੀ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਜਦੋਂ ਪਿੰਡ ਦੀ ਪੰਚਾਇਤ ਦੀ ਜ਼ਮੀਨ ਵੇਚੀ ਸੀ ਤਾਂ ਉਸ ਤੋਂ ਰਾਸ਼ੀ ਜਿਹੜੀ ਮਿਲੀ ਸੀ ਤਾਂ ਉਸ ਦੀ FD ਕਰਵਾਈ ਗਈ ਸੀ। ਤਾਂ FD ਨੂੰ ਗਲਤ ਤਰੀਕੇ ਦੇ ਨਾਲ ਤੁੜਵਾਉਣ ਕਰਕੇ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕੇਸ ਦੇ ਵਿੱਚ ਜੋ ਪੰਚਾਇਤ ਵਿਭਾਗ ਦੇ 6 ਸਕੱਤਰ ਦੇ ਸ਼ਾਮਲ ਹੋਣ ਦੀ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਮੁਤਾਬਕ ਇਹ ਰਕਮ ਜਿਹੜੀ ਪਿੰਡ ਦੀ ਪੰਚਾਇਤ ਜ਼ਮੀਨ ਵੇਚਣ ਤੋਂ ਮਿਲੀ ਸੀ, ਜੋ ਪੰਚਾਇਤ ਦੇ ਨਾਮ ਤੇ FD ਕਰਵਾਈ ਗਈ ਸੀ, ਪਰ ਬਿਨਾਂ ਕਿਸੇ ਉਚਿਤ ਇਜਾਜ਼ਤ ਤੇ ਇਸ ਨੂੰ ਜਿਹੜਾ ਕਿ ਤੋੜ ਲਿਆ ਗਿਆ, ਜਿਸ ਤੋਂ ਇਹ ਰਾਸ਼ੀ ਜਿਹੜੀ ਹੈ 120.87 ਕਰੋੜ ਰੁਪਏ ਦੀ ਹੁੰਦੀ ਹੈ, ਜਿਸ ਦੇ ਵਿੱਚ ਇਹ ਘੁਟਾਲਾ ਕੀਤਾ ਗਿਆ। ਤਾਂ ਵੱਡੀ ਖਬਰ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਤਿੰਨ BDPO suspend ਕੀਤੇ ਗਏ ਨੇ। ਮਾਮਲਾ ਪਿੰਡ ਨਾਲ ਜੁੜੇ ਪੰਚਾਇਤ ਘੁਟਾਲੇ ਦਾ ਹੈ। 120.87 ਕਰੋੜ ਦਾ ਘੁਟਾਲਾ ਇਹਨਾਂ ਤਿੰਨ BDPO ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਪੰਚਾਇਤੀ ਵਿਭਾਗ ਦੇ ਛੇ ਸਕੱਤਰ ਵੀ ਜਿਹੜੇ ਨੇ ਉਹ ਸ਼ਾਮਲ ਨੇ। ਤਾਂ ਇਸ ਪੂਰੀ ਕਾਰਵਾਈ ਦੇ ਵਿੱਚ ਤਾਂ ਉਹਨਾਂ ਨੂੰ ਨੋਟਿਸ ਜਾਰੀ ਕਰਕੇ ਜਿਹੜਾ ਕਿ ਤਲਬ ਕੀਤਾ ਗਿਆ, ਪੁੱਛਗਿੱਛ ਲਈ ਬੁਲਾਇਆ ਗਿਆ। ਤਾਂ ਹੁਣ ਵਿਭਾਗ ਜਿਹੜੀ ਹੈ ਇਸ ਦੀ ਜਾਂਚ ਕਰੇਗਾ, ਤਾਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਹੁਣ ਇਹ ਵੱਡੀ ਖਬਰ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਜੁੜੇ ਇੱਕ ਪਿੰਡ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਸਾਰਾ, ਤੇ ਜਿੱਥੇ ਕਿ ਪੰਚਾਇਤੀ ਜ਼ਮੀਨ ਵਿਕੀ ਸੀ, ਤਾਂ ਉਸ ਜ਼ਮੀਨ ਵਿਕਣ ਤੋਂ ਬਾਅਦ ਜਿਹੜਾ ਲਾਭ ਹੋਇਆ ਸੀ ਪੰਚਾਇਤੀ ਜ਼ਮੀਨ ਤੋਂ, ਉਸ ਦੀ FD ਕਰਵਾਈ ਗਈ ਸੀ। FD ਨੂੰ ਗਲਤ ਤਰੀਕੇ ਦੇ ਨਾਲ ਤੁੜਵਾਉਣ ਦੇ ਮਾਮਲੇ ਦੇ ਵਿੱਚ ਤਿੰਨ BDPO ਜਿਹੜੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਿੰਡ ਦੀ ਜਿਹੜੀ ਹੈ ਪੰਚਾਇਤੀ ਜ਼ਮੀਨ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਤੇ ਘੁਟਾਲੇ ਦੇ ਨਾਲ ਮਾਮਲਾ ਜੁੜਿਆ ਹੋਇਆ, ਵੱਡਾ ਘੁਟਾਲਾ ਕੀਤਾ ਗਿਆ। ਹੁਣ ਤੱਕ ਦਾ ਸਭ ਤੋਂ ਵੱਡਾ ਘੁਟਾਲਾ ਜਿਹੜਾ ਕੀਤਾ ਗਿਆ, ਤਿੰਨ BDPO ਇਸ ਦੇ ਵਿੱਚ ਸਸਪੈਂਡ ਕੀਤੇ ਗਏ ਨੇ। ਤਾਂ ਛੇ ਸਕੱਤਰ ਜਿਹੜੇ ਨੇ ਪੰਚਾਇਤ ਵਿਭਾਗ ਦੇ ਛੇ ਸਕੱਤਰ ਦਾ ਨਾਮ ਵੀ ਨਿਕਲ ਕੇ ਸਾਹਮਣੇ ਆ ਰਿਹਾ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ।